ਜਦੋਂ ਕੰਮ ਦੀ ਲੋੜ ਹੁੰਦੀ ਉਦੋਂ ਨੌਕਰ ਨੂੰ ਕੇਵਲ ਬੁਲਾਇਆ ਜਾਂਦਾ ਹੈ, ਉਦੋਂ ਉਹਦੇ ਨਾਲ ਸਾਂਝ ਮਿੱਠੀ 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 ਸਾਂਝ ਕੀਤੀ ਜਾਂਦੀ ਹੈ, ਵਡਿਆਇਆ ਜਾਂਦਾ ਹੈ। ਪਰ ਜਦੋਂ ਲੋੜ ਨਾ ਹੋਵੇ ਉਦੋਂ ਤੂੰ ਕੌਣ ਤੇ ਮੈਂ ਕੌਣ, ਕੰਮ ਕਰ ਆਪਦਾ, ਬਸ ਗੱਲ ਮੁੱਕੀ, ਝਗੜਾ ਪਾਰ ਪਿਆ। ਗੁਰੂ ਨੂੰ ਅਸੀਂ ਗੁਰੂ ਕਰਕੇ ਮੰਨਿਆ ਨਹੀਂ, ਮੰਨ ਤੇ ਲਿਆ ਸੀ। ਹੁਣ ਸਾਰੇ ਕਹਿੰਦੇ ਆ ਗੁਰੂ ਨਾਨਕ ਸਾਹਿਬ ਸਾਡਾ, ਪਰ ਕਿੰਨਿਆਂ ਕੁ ਨੇ ਸਾਡਾ ਕਿਹਾ? ਸਾਡਿਆਂ ਨੂੰ ਤਾਂ ਅਸੀਂ ਹਰ ਹਰ ਟਾਈਮ ਆਪਣੇ ਘਰ ਰੱਖਦੇ ਹਾਂ। ਜਿਹੜਾ ਸਾਡਾ ਹੋਊਗਾ ਉਹਨੂੰ ਤਾਂ ਅਸੀਂ ਆਪਣੇ ਘਰ ਹਰ ਟਾਈਮ ਰੱਖਾਂਗੇ, ਬੇਗਾਨੇ ਨੂੰ ਨਹੀਂ ਰੱਖਿਆ ਜਾਂਦਾ। ਤੁਸੀਂ ਸੱਚ ਜਾਣ ਕੇ ਸੱਚ ਜਾਣਿਓ ਔਰ ਆਪਣੇ ਉੱਤੇ ਗੱਲ ਨੂੰ ਟਿਕਾ ਕੇ ਦੇਖਿਓ, ਕਿੰਨਿਆਂ ਕੁ ਨੇ ਅਸੀਂ ਬਾਣੀ ਦਾ ਆਸਰਾ ਲਿਆ ਵੀ ਕਿੰਨਿਆਂ ਕੁ ਨੇ ਗੁਰੂ ਨੂੰ ਘਰ ਵਿੱਚ ਰੱਖਿਆ, ਚਾਹੇ ਗੁਟਕਾ ਕਰਕੇ ਰੱਖਿਆ ਹੋਵੇ, ਚਾਹੇ ਪੋਥੀਆਂ ਕਰਕੇ ਰੱਖਿਆ ਹੋਵੇ, ਚਾਹੇ ਆਹ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਕਰਕੇ ਰੱਖਿਆ ਹੋਵੇ। ਕਿਉਂਕਿ ਰੂਪ ਤੇ ਪੋਥੀ ਤੋਂ ਲੈ ਕੇ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ ਨਾ, ਇੱਕਾ ਹੀ ਬਾਣੀ, ਇੱਕੋ ਗੁਰੂ, ਇੱਕੋ ਹੀ ਗੁਰੂ ਹੈ, ਇੱਕੋ ਹੀ ਬਾਣੀ ਆ। ਤੇ ਸੱਚ ਜਾਣਿਓ ਵਿਚਾਰ ਵੀ ਇੱਕੋ ਹੀ ਆ। ਜੇ ਗੁਟਕੇ ਵਿੱਚ ਬਾਣੀ ਆ ਤੇ ਵਿਚਾਰ ਉਹਦੀ ਵੀ ਉਹੀ ਆ, ਪੋਥੀ ਵਿੱਚ ਬਾਣੀ ਆ ਤੇ ਵਿਚਾਰ ਉਹਦੀ ਵੀ ਉਹੀ ਆ। ਤੇ ਜੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਆ ਤੇ ਉਹ ਵੀ ਉਹਦੇ ਉਹੀ ਵਿਚਾਰ ਉਹੀ ਆ। ਤੇ ਜੇ ਤੁਸੀਂ ਇੱਥੋਂ ਅੱਗੇ ਚੱਲ ਕੇ ਦੇਖੋਗੇ ਨਾ, ਜਦੋਂ ਨਫ਼ਰਤ ਤੋਂ ਉੱਪਰ ਉੱਠੋਗੇ ਤੇ ਤੁਹਾਨੂੰ ਵੇਦਾਂ ਸ਼ਾਸਤਰਾਂ ਵਿੱਚ ਵੀ ਬਾਣੀ ਉਹੀ ਦਿਸੂਗੀ। ਜਦੋਂ ਨਫ਼ਰਤ ਵਿੱਚੋਂ ਉੱਠੋਗੇ ਤਾਂ ਕਿਉਂ ਅਸੀਂ ਤਾਂ ਚੰਗਾ ਕਿਸੇ ਨੂੰ ਕਹਿਣਾ ਹੀ ਨਹੀਂ ਨਾ। ਹਾਲਾਂਕਿ ਰੱਬ ਦੀ ਬਾਣੀ, ਰੱਬ ਦੇ ਬੋਲ ਉਹੀ ਗੀਤਾ ਵਿੱਚ ਆ, ਉਹੀ ਵੇਦਾਂ ਵਿੱਚ ਆ, ਉਹੀ ਬਾਈਬਲ ਵਿੱਚ ਆ, ਉਹੀ ਕੁਰਾਨ ਵਿੱਚ ਆ। ਸਭ ਧਾਰਮਿਕ ਗ੍ਰੰਥਾਂ ਵਿੱਚ ਕੋਈ ਰੱਬ ਦੇ ਬੋਲ ਆ ਪਿਆਰਿਓ। ਤੇ ਨਫ਼ਰਤ ਸਾਡੇ ਵਿੱਚ, ਇਹ ਸਿੱਖਾਂ ਦਾ ਗੁਰੂ, ਇਹ ਹਿੰਦੀਆਂ ਹਿੰਦੂਆਂ ਦਾ ਗੁਰੂ, ਇਹ ਮੁਸਲਮਾਨਾਂ ਦਾ ਗੁਰੂ। ਦਰਅਸਲ ਗੁਰੂ ਸੀਗਾ ਸ਼ਬਦ, ਗੁਰੂ ਸੀਗਾ ਸ਼ਬਦ। ਕਾਗਜ਼ ਤੁਹਾਨੂੰ ਬਾਹਰੋਂ ਬਹੁਤ ਮਿਲ ਜਾਣਗੇ, ਬਹੁਤ ਵੱਡੀਆਂ ਵੱਡੀਆਂ ਕਿਤਾਬਾਂ ਪਈਆਂ ਨੇ, ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਕਿਹਾ ਤੁਸੀਂ ਗੁਰੂ ਮੰਨਿਆ ਨੂੰ? ਗੁਰੂ ਨੂੰ ਕੇਵਲ ਇਸ ਕਰਕੇ ਮੰਨਿਆ, ਕਾਗਜ਼ਾਂ ਨੂੰ ਨਹੀਂ ਮੰਨਿਆ, ਕੇਵਲ ਇਸ ਕਰਕੇ ਮੰਨਿਆ ਕਿ ਇਹ ਸ਼ਬਦ ਆ, ਸ਼ਬਦ ਤੋਂ ਬਗੈਰ ਇਕੱਠਾ ਨਹੀਂ ਸੀ ਹੋ ਸਕਦਾ। ਤੇ ਜਿੰਨਾ ਚਿਰ ਸ਼ਬਦ ਇਕੱਠਾ ਨਹੀਂ ਸੀ ਹੁੰਦਾ ਤਾਂ ਗੁਰੂ ਗੁਰੂ ਦੇ ਕੋਲ ਬੈਠੂਗਾ ਕੌਣ?
ਤੇ ਆਪਾਂ ਗੱਲ ਕਰਦੇ ਸੀ ਹੁਣ ਬਹੁਤ ਸਾਰਿਆਂ ਭਾਗਾਂ ਵਾਲਿਆਂ ਨੇ ਉਹਨਾਂ ਸੋਚਿਆ ਵੀ ਗੁਰੂ ਆ, ਅਸੀਂ ਰੱਬ ਨੂੰ, ਖੁਦਾ ਨੂੰ, ਅੱਲਾ ਨੂੰ ਤਾਂ ਦੇਖਿਆ ਨਹੀਂ, ਸਾਨੂੰ ਜਨਮ ਦੇਣ ਵਾਲਾ ਤਾਂ ਸਾਡਾ ਬਾਪ ਆ, ਸਾਨੂੰ ਜਨਮ ਦੇਣ ਵਾਲਾ ਤਾਂ ਸਾਡਾ ਬਾਪ ਆ, ਤੇ ਜਨਮ ਜਨਮ ਦੇਣ ਵਾਲੇ ਨੂੰ ਅਸੀਂ ਰੱਬ ਕਹਿੰਦੇ ਹਾਂ। ਤੇ ਕਿੰਨਿਆਂ ਕੁ ਨੇ ਆਪਾਂ ਰੱਬ ਸਮਝ ਕੇ ਆਪਣੇ ਬਾਪ ਨੂੰ ਪੂਜਿਆ? ਕੋਈ ਬਹੁਤ ਭਾਗਾਂ ਵਾਲਾ ਵਿਰਲਾ। ਉਹ ਕਹਿੰਦਾ ਬਾਪੂ ਇੱਥੇ ਬੈਠ, ਚਿੱਟੇ ਕੱਪੜੇ ਪਾ ਕੇ ਬੈਠ, ਵਧੀਆ ਪਲੰਘ ਤੇ ਬੈਠ, ਮੈਂ ਤੇਰੀ ਸੇਵਾ ਕਰਦਾ, ਕਿਸੇ ਚੀਜ਼ ਦੀ ਲੋੜ ਮੈਨੂੰ ਦੱਸ। ਹੁਣ ਪਿਆਰੋ ਨਾ ਤੇ ਰੱਬ ਨੂੰ ਕੋਈ ਲੋੜ ਹੁੰਦੀ ਆ, ਯਾਦ ਰੱਖਣ ਵਾਲੀਆਂ ਗੱਲਾਂ ਨੇ, ਨੁਕਤੇ ਆਏ, ਨਾ ਤੇ ਰੱਬ ਨੂੰ ਕਿਸੇ ਗੱਲ ਦੀ ਲੋੜ ਤੇ ਨਾ ਹੀ ਬਾਪ ਦੇ ਪੁੱਤਰ ਨੂੰ, ਬਾਪ ਨੂੰ ਪੁੱਤਰ ਦੇ ਬਾਪ ਨੂੰ ਕੋਈ ਲੋੜ। ਫਿਰ ਕਿਸ ਲੋਕ ਚੀਜ਼ ਦੀ ਲੋੜ ਹੈ? ਲੋੜ ਤਾਂ ਹਰ ਇੱਕ ਨੂੰ ਸੰਸਾਰ ਵਿੱਚ, ਪਰ ਲੋੜ ਲੋੜ ਦਾ ਫਰਕ ਹੈ। ਜਿੱਦਾਂ ਹੁਣ ਸਾਡਾ ਇੱਕ ਮੁਹਾਵਰਾ ਆ, ਉਹਨੇ ਛੋਟੀ ਜਿਹੀ ਚੋਰੀ ਕੀਤੀ, ਚੋਰੀ ਤੇ ਲੱਖ ਦੀ ਵੀ ਉਹੋ ਜਿਹੀ ਤੇ ਕੱਖ ਦੀ ਵੀ ਉਹੋ ਜਿਹੀ। ਚੋਰੀ ਤਾਂ ਚੋਰੀ ਹੈ, ਲੋੜ ਤਾਂ ਲੋੜ ਹੈ, ਚਾਹੇ ਉਹ ਕਰੋੜਾਂ ਰੁਪਈਆਂ ਦੀ ਹੋਵੇ ਤੇ ਚਾਹੇ ਉਹ ਦਸਾਂ ਰੁਪਈਆਂ ਦੀ ਹੋਵੇ, ਲੋੜ ਤੇ ਲੋੜ ਹੀ ਲੋੜ ਹੀ ਹੈ ਨਾ। ਤੇ ਸਾਡੇ ਤੱਕ ਬਾਪ ਨੂੰ ਕੀ ਲੋੜ? ਬਾਪ ਕੋਲ ਤਾਂ ਅਸੀਂ ਲੈਣਾ ਹੈ, ਰੱਬ ਤੋਂ ਵੀ ਅਸੀਂ ਲੈਣਾ ਤੇ ਬਾਪ ਤੋਂ ਵੀ ਅਸੀਂ ਲੈਣਾ। ਬਾਪ ਨੂੰ ਸਾਡੀ ਕੋਈ ਲੋੜ ਨਹੀਂ। ਬਾਪ ਨੂੰ ਤੇ ਇੰਨਾ ਆ ਕਿ ਮੇਰਾ ਪੁੱਤਰ ਕੇਵਲ ਮੇਰੇ ਨਾਲ ਪਿਆਰ ਕਰੇ, ਮੇਰਾ ਆਦਰ ਕਰੇ, ਸਤਿਕਾਰ ਕਰੇ, ਮੈਂ ਤਾਂ ਬਾਪ ਹਾਂ। ਬਸ ਕਿ ਗੱਲ ਇੰਨੀ ਕੀ ਆ। ਸਾਰੀ ਉਮਰ ਤਾਂ ਬਾਪ ਨੇ ਪਾਲਿਆ, ਹੁਣ ਤੱਕ ਪਾਲਦਾ ਹੈ, ਜਿਹੜਾ ਸਾਨੂੰ ਪਾਲਦਾ ਉਹਨੂੰ ਅਸੀਂ ਕੀ ਦੇਵਾਂਗੇ? ਇਹ ਤਾਂ ਸਾਡਾ ਵਹਿਮ ਹੈ ਪਿਆਰਿਓ ਵੀ ਅਸੀਂ ਕੁਛ ਗੁਰੂ ਨੂੰ ਦੇ ਰਹੇ ਹਾਂ। ਦੇ ਨਹੀਂ ਰਹੇ ਰਹੇ ਦੇ ਨਹੀਂ ਰਹੇ ਅਸੀਂ ਕੁਝ ਵੀ ਗੁਰੂ ਨੂੰ। ਗੁਰੂ ਕੋ ਉਹਦੇ ਉਹਦੇ ਬਦਲੇ ਅਸੀਂ ਪਤਾ ਨਹੀਂ ਕਿੰਨਾ ਮੰਗ ਰਹੇ ਹਾਂ। ਦੇ ਨਹੀਂ ਰਹੇ ਕੁਝ ਵੀ ਗੁਰੂ ਨੂੰ ਅਸੀਂ, ਉਹਦੇ ਬਦਲੇ ਜੇ ਦੇ ਰਹੇ ਨਾ ਕੁਝ ਭੇਟਾ ਕਰ ਰਹੇ ਤਾਂ ਉਹਦੇ ਬਦਲੇ ਬਹੁਤ ਕੁਝ ਮੰਗ ਰਹੇ ਹਾਂ। ਲਿਖ ਦਿੱਤਾ ਪਾਤਸ਼ਾਹ ਨੇ ਸਾਨੂੰ ਇਹ ਗੱਲ, ਕਹਿੰਦਾ ਮੁਕਰਦਾ ਮੁਕਰਦਾ ਜਾਣ ਇਹ ਲੋਕ, ਜਿਹੜਾ ਸੱਚਾਈ ਸੀ ਨਾ ਸੰਸਾਰ ਦੀ, ਉਹ ਸੰਸਾਰੀ ਸੰਸਾਰ ਦੀ ਗੁਰੂ ਸਾਹਿਬ ਨੇ ਸਾਡੇ ਸਾਹਮਣੇ ਲਿਖ ਕੇ ਰੱਖ ਦਿੱਤੀ। ਉਹ ਕਹਿੰਦੇ ਦੇ ਦੇ ਮੰਗੇ ਸਹਸਾ ਗੁਣਾ, ਦੇ ਦੇ ਮੰਗੇ ਸਹਸਾ ਗੁਣਾ। ਜੇ ਕੁਛ ਗੁਰੂ ਘਰ ਅਰਪਣ ਕਰ ਦਿੱਤਾ, ਕੁਝ ਦੇ ਦਿੱਤਾ, ਭੇਟਾ ਕਰ ਦਿੱਤਾ, ਤੇ ਮੰਗਦਾ ਕਿੰਨਾ ਹੈ? ਸੌ ਗੁਣਾ। ਇੱਕ ਅੰਦਾਜ਼ਾ ਲਾ ਲਈਏ ਆਪਾਂ ਵੀ ਸੌ ਜਾਂ ਪੰਜਾਹ ਰੁਪਈਆ ਦਿੱਤਾ, ਉਹ ਵੀ ਦਿਖਾ ਕੇ ਦਿੱਤਾ ਤੇ ਮੈਂ ਸੌ ਰੁਪਈਆ ਗੋਲਕ 'ਚ ਪਾਉਣ ਲੱਗਾ, ਮੈਂ ਪੰਜਾਹ ਰੁਪਈਏ ਗੋਲਕ 'ਚ ਪਾਉਣ ਲੱਗਾ। ਲੋਕ ਰੁਪਈਆ ਰੁਪਈਆ ਪਾਉਂਦੇ ਆ, ਮੈਂ ਸੌ ਰੁਪਈਆ ਪਾਉਣ ਲੱਗਾ, ਉਹ ਦਿਖਾ ਕੇ ਪਾਇਆ। ਜਿਹੜਾ ਅੰਦਰ ਅੰਦਰ ਮੰਗ ਰਿਹਾ ਹੈ, ਹੈ ਹਜ਼ਾਰਾਂ ਗੁਣਾ ਮੰਗ ਰਿਹਾ ਹੈ, ਸੈਂਕੜੇ ਗੁਣਾ ਮੰਗ ਰਿਹਾ ਹੈ, ਉਹ ਨਹੀਂ ਕਿਸੇ ਨੂੰ ਦਿਖਾਇਆ ਵੀ ਮੈਂ ਆਹ ਕੁਝ ਮੰਗ ਰਿਹਾ। ਉਹ ਐਵੇਂ ਨਹੀਂ ਸੌ ਰੁਪਈਆ ਪਾਇਆ, ਉਹ ਭੇਟਾ ਸੌ ਰੁਪਈਆ ਐਵੇਂ ਨਹੀਂ ਕੀਤਾ, ਉਹਦੇ ਪਿੱਛੇ ਸੈਂਕੜੇ ਹਜ਼ਾਰਾਂ ਰੁਪਈਆਂ ਦੀ ਮੰਗ ਆ, ਮੈਨੂੰ ਆ ਦੇ। ਗੁਰੂ ਕਹਿੰਦਾ ਆ ਜਾ, ਕੋਈ ਗੱਲ ਨਹੀਂ, ਤੂੰ ਸੌ ਰੁਪਈਆ ਰੱਖ ਕੇ ਹਜ਼ਾਰਾਂ ਮੰਗਦਾ ਨਾ, ਹਜ਼ਾਰਾਂ ਹੀ ਲੈ ਜਾ, ਸੈਂਕੜੇ ਹੀ ਲੈ ਜਾ, ਕੋਈ ਪਰਵਾਹ ਨਹੀਂ, ਇੱਥੇ ਕਿਹੜੀ ਕਮੀ ਹੈ ਕੋਈ, ਇਹ ਤਾਂ ਟੁੱਟ ਭੰਡਾਰ ਨੇ, ਇੱਥੇ ਕੀ ਫਰਕ ਪੈਣਾ। ਇੱਕ ਉਦਾਹਰਨ ਲਈ ਛੋਟੀ ਜਿਹੀ ਆਪਾਂ, ਜੇ ਸਮੁੰਦਰ ਵਿੱਚੋਂ ਕਿਤੇ ਪਾਣੀ ਦੀ ਚੁੰਝ ਭਰ ਕੇ ਲੈ ਆਵੇ ਚਿੜੀ, ਕੀ ਸਮੁੰਦਰ ਤੋਂ ਕੋਈ ਫਰਕ ਪੈ ਜਾਊਗਾ? ਸਮੁੰਦਰ ਦੇ ਪਾਣੀ ਵਿੱਚੋਂ ਜੇ ਚਿੜੀ ਇੱਕ ਚੁੰਝ ਪਾਣੀ ਦੀ ਭਰ ਕੇ ਲੈ ਆਵੇ ਤੇ ਉਹਨੂੰ ਕੀ ਫਰਕ ਪੈਣਾ ਸਮੁੰਦਰ ਤੋਂ? ਗੁਰੂ ਦੇ ਘਰੋਂ ਤੇ ਸਾਨੂੰ ਕਰੋੜਾਂ ਰੁਪਈਏ ਮਿਲ ਜਾਣ, ਉੱਥੋਂ ਚੱਕ ਲਿਓ ਖਜ਼ਾਨੇ ਵਿੱਚੋਂ ਉਹਦਾ ਬਣ ਕੇ, ਉਹਨੂੰ ਤੋਂ ਕੋਈ ਫਰਕ ਤਾਂ ਕੋਈ ਫਰਕ ਨਹੀਂ ਪੈਂਦਾ। ਰੁਪਈਏ ਦੋ ਰੁਪਈਏ ਚਾਰ ਰੁਪਈਏ ਦਾ ਕੀ ਫਰਕ ਪੈਣਾ ਉਹਨੂੰ, ਹਜ਼ਾਰਾਂ ਸੈਂਕੜਿਆਂ ਦਾ ਕੀ ਫਰਕ ਪੈਣਾ। ਪਰ ਜੇ ਇੱਥੇ ਟਿਕਿਆ ਰਵੇ ਤਾਂ, ਹੁਣ ਇੱਥੇ ਇਹਨੇ ਇੱਥੇ ਵੀ ਨਹੀਂ ਟਿਕਣਾ, ਮੇਰੇ ਵਰਗੇ ਨੇ ਹੁਣ ਇੱਥੇ ਵੀ ਨਹੀਂ ਟਿਕਣਾ। ਮੰਨ ਲਓ ਵੀ ਸੌ ਰੁਪਈਆ ਦਿੱਤਾ ਤੇ ਕਈ ਹਜ਼ਾਰ ਰੁਪਈਏ ਦੀ ਮੰਗ ਰੱਖ ਦਿੱਤੀ, ਉਹ ਕਹਿੰਦਾ ਲੈ ਜਾ ਕੋਈ ਗੱਲ ਨਹੀਂ। ਹੁਣ ਇੱਥੇ ਫਿਰ ਫਿਰ ਕਿਹੜਾ ਮੈਂ ਟਿਕ ਜਾਣਾ ਹੈ, ਇੱਥੇ ਵੀ ਨਹੀਂ ਟਿਕਣਾ ਮੈਂ। ਅੱਗੇ ਮੰਗ ਪਤਾ ਕੀ ਵਧਣੀ ਆ, ਜਿਹੜੀ ਆਪਾਂ ਪਹਿਲਾਂ ਕਰਕੇ ਹਟੇ ਹਾਂ, ਦਿਖਾ ਕੇ ਵਿਚਾਰ ਕੀਤੀ ਹੈ ਵੀ ਸੌ ਰੁਪਈਆ ਭੇਟਾਣ ਕੇ ਕੀਤਾ, ਦਿਖਾ ਕੇ ਕੀਤਾ, ਹਜ਼ਾਰਾਂ ਦੀ ਮੰਗ ਉਹ ਗੁਪਤ ਰੱਖ ਲਈ ਵੀ ਇਹ ਦੱਸੀ ਨਾ ਕਿਸੇ ਨੂੰ, ਇਹ ਦੱਸੀਂ ਨਾ ਕਿਸੇ ਨੂੰ ਵੀ ਮੈਂ ਹਜ਼ਾਰ ਰੁਪਏ ਦੇਣ ਲੱਗਾ, ਮੈਂ ਤਾਂ ਦਿਖਾ ਰਿਹਾ ਇਹਨਾਂ ਨੂੰ, ਪਰ ਤੂੰ ਨਾ ਦੱਸੀਂ ਮੇਰੇ ਵੀ ਮੈਂ ਆਹ ਮੰਗ ਤੇਰੇ ਕੋਲ ਕੁਝ ਮੰਗ ਰਿਹਾ, ਮੇਰੀ ਮੰਗ ਨਾ ਦੱਸੀਂ, ਮੇਰੀ ਮੰਗ ਤੇ ਪਰਦਾ ਰੱਖੀਂ। ਉਹ ਫਿਰ ਵੀ ਰੱਖ ਲੈਂਦਾ, ਉਹ ਫਿਰ ਵੀ ਰੱਖ ਲੈਂਦਾ। ਹੁਣ ਅੱਗੇ ਚੱਲੋ, ਅੱਗੇ ਹੁਣ ਕਹਿੰਦੇ ਸੋਭ ਕਰੇ ਸੰਸਾਰ, ਦੇ ਦੇ ਮੰਗੇ ਸਹਸਾ ਗੁਣ।